ਇੱਕ ਨਿੱਘੇ ਕਮਰੇ 'ਚ ਗਰਮ ਕੱਪੜੇ ਪਾ ਕੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਤੇ ਸਾਨੂੰ ਨਹੀਂ ਭੁੱਲਣਾ ਚਾਹੀਦਾ ਕਿ ਸਤਾਰ੍ਹਵੀਂ ਤੇ ਅਠਾਰ੍ਹਵੀਂ ਸ਼ਤਾਬਦੀ ਵਿੱਚ ਕਿਵੇਂ ਜ਼ੁਲਮ ਹੁੰਦਾ ਸੀ, ਕਿਵੇਂ ਹੁਕਮਰਾਨ ਬਹੁਤ ਜ਼ਿਆਦਾ ਜ਼ੁਲਮ ਕਰਦੇ ਸੀਗੇ। ਔਰ ਉਦੋਂ ਹੀ ਜਦੋਂ ਸਿੱਖ ਕੌਮ ਬਣੀ, ਜਦੋਂ ਗੁਰੂ ਨਾਨਕ ਦੇਵ ਜੀ ਨੇ ਇੱਕ ਸਿੱਖ ਕੌਮ ਨੂੰ ਪੈਦਾ ਕੀਤਾ, ਤਾਂ ਕਿਸ ਤਰ੍ਹਾਂ ਬਰਦਾਸ਼ਤ ਹੁੰਦਾ ਲੋਕਾਂ ਨੂੰ ਜਿਹੜੇ ਜ਼ਾਲਮ ਸੀਗੇ, ਹੁਕਮਰਾਨ ਸੀਗੇ। ਤੋ ਸ਼ਹਾਦਤਾਂ ਦਾ ਦੌਰ ਸ਼ੁਰੂ ਹੋਇਆ। ਪਹਿਲਾਂ ਗੁਰੂ ਅਰਜਨ ਦੇਵ ਸ਼ਹੀਦ ਹੋਏ, ਫਿਰ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ, ਜਿਨ੍ਹਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਸਭ ਸ਼ਹੀਦ ਹੋਏ। ਔਰ ਉਸ ਦੇ ਬਾਅਦ ਜਦੋਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਸਿਰਜਿਆ, ਤਾਂ ਫਿਰ ਤੇ ਜਿਹੜਾ ਜ਼ੁਲਮ ਸੀ ਉਹਦੀ ਇੰਤਹਾ ਹੋ ਗਈ।